ਜਿਹੜੀ ਸਰਕਾਰੀ ਬਲੈਕ ਬਾਕਸ ਵਾਲੀ ਮਸ਼ੀਨ ਆ, ਉਹਦੇ ਨਾਲ ਮੋਇਸਚਰ ਆਇਆ ਸਾਢੇ ਸੋਲਾਂ ਸਤਾਰਾਂ, ਤੇ ਜਦੋਂ ਬੰਦ ਕਮਰੇ ਦੇ ਵਿੱਚ ਮੋਇਸਚਰ ਜਿਹੜੇ ਬੰਦੇ ਚੈੱਕ ਕਰ ਰਹੇ ਸੀ ਉਹਨਾਂ ਨੂੰ ਮੈਂ ਮੋਇਸਚਰ ਚੈੱਕ ਕਰਾਇਆ ਤਾਂ ਉਹਦਾ ਇੱਕੀ ਬਾਈ ਤੇਈ ਆਇਆ, ਜਾਣੀ ਕਿ ਸਿੱਧਾ ਇੱਕ ਕੁਇੰਟਲ ਮਗਰ ਇੱਕ ਪੁਆਇੰਟ ਵੱਧ ਗਿਆ ਤਾਂ ਇੱਕ ਕਿਲੋ ਕਾਟ, ਜੇ ਦੋ ਕਿਲੋ ਦੋ ਪੁਆਇੰਟ ਵੱਧ ਗਿਆ ਤਾਂ ਦੋ ਕਿਲੋ ਕਾਟ।
ਠੀਕ ਹੈ, ਠੀਕ ਹੈ।
ਮਤਲਬ ਮੇਰੇ ਜੇ ਉਹ ਢੇਰੀਆਂ ਦਾ ਤੇਈ ਮੋਇਸਚਰ ਆਇਆ ਤਾਂ ਸਿੱਧਾ ਚਾਰ ਕਿਲੋ ਇੱਕ ਕੁਇੰਟਲ ਮਗਰ ਕਾਟ ਦੇਣ ਦਾ ਜਿਹੜਾ ਉਹਨਾਂ ਨੇ ਮੈਨੂੰ ਮਜਬੂਰ ਕਰ ਲਿਆ। ਮਾਰਕੀਟ ਕਮੇਟੀ ਦੇ ਸੈਕਟਰੀ ਸਾਹਿਬ ਨੂੰ ਫੋਨ ਲਾਇਆ ਕਿ ਸਾਹਿਬ ਸਾਨੂੰ ਇਹ ਦੱਸੋ ਵੀ ਇਹ ਜਿਹੜੀਆਂ ਮਸ਼ੀਨਾਂ ਇੱਕ ਬੰਦ ਕਮਰੇ ਦੇ ਵਿੱਚ ਮੋਇਸਚਰ ਕੱਢ ਰਹੀਆਂ, ਇਹ ਸਰਕਾਰੀ ਆ, ਤੁਹਾਡੇ ਮਾਰਕੀਟ ਕਮੇਟੀ ਦੇ ਅਧੀਨ ਹੈ ਜਾਂ ਨਹੀਂ? ਉਹ ਕਹਿੰਦੇ ਸਾਡੀ ਮਾਰਕੀਟ ਕਮੇਟੀ ਦੇ ਅਧੀਨ ਨਹੀਂ।
ਦਾ ਵੀ ਇਹਨਾਂ ਨੂੰ ਪਤਾ ਨਹੀਂ ਸੀਗਾ ਵੀ ਉੱਥੇ ਮਸ਼ੀਨਾਂ ਪਈਆਂ ਨੇ, ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਮਾਰਕੀਟ ਕਮੇਟੀ ਵਾਲੀਆਂ ਮਸ਼ੀਨਾਂ ਗਾਇਬ ਨੇ ਤੇ ਮੋਇਸਚਰ ਉੱਥੇ ਚੈੱਕ ਹੋ ਰਿਹਾ, ਇਹਨਾਂ ਨੂੰ ਪਤਾ ਨਹੀਂ ਵੀ ਕਿੱਥੇ ਹੋ ਰਿਹਾ ਸਰ।
ਮਿਲੀ ਭੁਗਤ ਆ ਨਾ ਫਿਰ ਚੋਰਾਂ ਨਾਲ ਕੁੱਤੀ ਰਲੀ ਹੋਈ ਆ। ਇਹਨਾਂ ਦੀ ਨਿਗਾਹ ਦੇ ਸਾਹਮਣੇ ਇੱਕ ਬੰਦ ਕਮਰੇ ਦੇ ਵਿੱਚ ਇੱਕ ਇੱਕ ਮਤਲਬ ਇਨਸਾਨ ਆ, ਉਹ ਜਿਹੜਾ ਕਹਿ ਰਿਹਾ ਕਿ ਮੈਂ ਇੰਸਪੈਕਟਰ ਆ ਫਲਾਨੀ ਏਜੰਸੀ ਦਾ, ਮੈਂ ਆਪਦੇ ਲੈਵਲ ਤੇ ਮਤਲਬ ਇਹ ਸਰਕਾਰੀ ਮਸ਼ੀਨਾਂ ਇਹ ਚੈੱਕ ਕਰ ਰਿਹਾ ਮੋਇਸਚਰ।
ਆੜ੍ਹਤੀਏ ਤੋਂ ਤੇ ਸੈਲਰ ਮਾਲਕਾਂ ਤੋਂ ਤੇ ਇੰਸਪੈਕਟਰਾਂ ਤੋਂ, ਤੇ ਆਹ ਜਿਹੜਾ ਗੰਦਾ ਸਿਸਟਮ ਹੈ ਮਾਰਕੀਟ ਕਮੇਟੀ, ਇਹ ਜ਼ਿੰਮੇਦਾਰ ਸਾਰਾ ਇਹਨਾਂ ਦੇ, ਉਹਨਾਂ ਦੇ ਸਿਰ ਤੇ ਹੱਥ ਇਹਨਾਂ ਦੇ ਰੱਖਿਆ ਹੋਇਆ। ਜਿਵੇਂ ਆਪਾਂ ਬੱਚੇ ਦੇ ਸਿਰ ਤੇ ਹੱਥ ਰੱਖ ਦਿੰਦੇ ਨਾ, ਉਹਨਾਂ ਨੇ ਹੱਥ ਰੱਖਿਆ ਹੋਇਆ। ਪਹਿਲਾਂ ਤਾਂ ਇਹਨਾਂ ਦਾ ਫਰਜ਼ ਬਣਦਾ ਸੀ ਇੱਥੋਂ ਮਸ਼ੀਨਾਂ ਚੱਕਣ ਦਾ ਕੀ ਕੰਮ ਹੈ। ਜੇ ਇੱਥੋਂ ਦੀ ਜਿਹੜੀ ਖਰੀਦ ਏਜੰਸੀਆਂ ਜਾਂ ਮਾਰਕੀਟ ਕਮੇਟੀ ਆਪਦੀਆਂ ਜ਼ਿੰਮੇਵਾਰੀਆਂ ਨਾ ਚੁੱਕੂਗੀ ਤਾਂ ਅਸੀਂ ਇਹਨਾਂ ਦੇ ਇਹਨਾਂ ਦੇ ਸਾਰੇ ਅਫਸਰਾਂ ਨੂੰ ਅੰਦਰ ਤਾੜਾਂਗੇ ਤੇ ਪੂਰਨ ਤੌਰ ਤੇ ਰੋਡ ਬੰਦ ਕਰਾਂਗੇ।
ਸਰਕਾਰੀ ਜਿਹੜੀਆਂ ਮਸ਼ੀਨਾਂ ਬਲੈਕ ਬਾਕਸ ਵਾਲੀਆਂ ਜੈਤੋ ਮਾਰਕੀਟ ਕਮੇਟੀ ਦੇ ਦਫ਼ਤਰ ਦੇ ਬਾਹਰ ਤੋਂ ਹੁੰਦੀਆਂ, ਉਹ ਗਾਇਬ ਹੋ ਚੁੱਕੀਆਂ। ਤੁਸੀਂ ਜਾ ਕੇ ਦੇਖ ਲਓ, ਹੁਣ ਵੀ ਨਹੀਂ ਹੋਣੀਆਂ ਉੱਥੇ, ਉਹ ਗਾਇਬ ਹੋ ਚੁੱਕੀਆਂ। ਤੇ ਇੱਕ ਕਮਰੇ ਬੰਦ ਕਮਰੇ ਦੇ ਵਿੱਚ ਬਹੁਤ ਸਾਰੇ ਕਿਸਾਨਾਂ ਨੂੰ ਜਾਂ ਆੜ੍ਹਤੀਆਂ ਰਾਹੀਂ ਕਿ ਯਾਰ ਉਹ ਫਲਾਨੀਆਂ ਮਸ਼ੀਨਾਂ ਉਹਨਾਂ ਨਾਲ ਮੋਇਸਚਰ ਚੈੱਕ ਹੋਊਗਾ, ਹਾਲਾਂਕਿ ਫਰਜ਼ ਇਹ ਬਣਦਾ ਕਿ ਉਹ ਬਲੈਕ ਬਾਕਸ ਵਾਲੀ ਮਸ਼ੀਨ ਦੇ ਨਾਲ ਮੋਇਸਚਰ ਚੈੱਕ ਹੋਣਾ। ਤਕਰੀਬਨ ਪੰਜ ਕਿਲੋ, ਸੱਤ ਕਿਲੋ, ਅੱਠ ਕਿਲੋ ਇੱਕ ਕੁਇੰਟਲ ਮਗਰ ਕਾਟ ਲਗਾਤਾਰ, ਕਿਉਂਕਿ ਕਿਸਾਨ ਤਾਂ ਕਿਸਾਨ ਤਾਂ ਮਜਬੂਰੀ ਬਸ ਆ। ਕਿਸਾਨ ਤਾਂ ਇਸ ਗੱਲ ਦਾ ਵੀ ਮੇਰਾ ਝੋਨਾ ਤੁਲ ਜੇ ਤੇ ਮੈਂ ਆਪਦੀ ਆਉਣ ਵਾਲੀ ਫਸਲ ਦੀ ਬਿਜਾਈ ਕਰ ਸਕਾਂ। ਜਿਹੜੀ ਉਹ ਗੇੜਾ ਪਾ ਕੇ ਇਹਨਾਂ ਦੀ ਇੱਕ ਮਸ਼ੀਨ ਹੈ ਜਿਹੜੇ ਸੈਲਰ ਮਾਲਕ ਲਈ ਫਿਰਦੇ ਹੁੰਦੇ ਆ, ਉਹਦੇ ਨਾਲ ਸਾਡਾ ਮੋਇਸਚਰ ਚੈੱਕ ਕਰਾਉਣ ਦਾ ਸਾਡਾ ਕੋਈ ਮਤਲਬ ਨਹੀਂ।
ਪੰਦਰਾਂ ਪੰਦਰਾਂ ਸੌ ਰੁਪਈਆ ਇੱਕ ਝੁੱਗੀ ਦਾ ਇਹ ਇਹ ਬੰਦਿਆਂ ਨੇ ਲਿਆ ਹੈਗਾ। ਇੱਥੇ ਤੱਕ ਤਾਂ ਇਹਨਾਂ ਦੀ ਲੁੱਟ ਕਰੀ ਵੀ ਹੈ ਜੀ। ਕੀ ਇਹਨਾਂ ਸਰਕਾਰਾਂ ਤੋਂ ਸਾਨੂੰ ਝਾਕ ਹੈ ਜੀ? ਉਹਨਾਂ ਨੂੰ ਵੀ ਨਹੀਂ ਬਖਸ਼ਦੇ ਜੀ, ਸਾਨੂੰ ਤਾਂ ਬਖਸ਼ਣਾ ਕੀ ਹੈ ਇਹਨਾਂ ਨੇ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ਼। ਝੋਨੇ ਦੀ ਫਸਲ ਮੰਡੀਆਂ ਦੇ ਵਿੱਚ ਪਈ ਹੈ ਤੇ ਕਿਸਾਨਾਂ ਦੇ ਨਾਲ ਲੁੱਟ ਹੈ ਜਿਹੜੀ ਉਹ ਲਗਾਤਾਰ ਜਾਰੀ ਹੈ। ਅਸੀਂ ਇਸ ਵਕਤ ਜੈਤੋ ਦੇ ਮਾਰਕੀਟ ਕਮੇਟੀ ਦੇ ਵਿੱਚ ਖੜੇ ਹਾਂ, ਨਾਲ ਜਿਹੜੀ ਫਸਲ ਪਈ ਹੋਈ ਹੈ ਤੇ ਗੱਲਬਾਤ ਕਰਦੇ ਹਾਂ। ਅੱਜ ਇੱਥੇ ਇੱਕ ਮਸਲਾ ਆਉਂਦਾ ਕਿ ਮਸ਼ੀਨਾਂ ਨੂੰ ਲੈ ਕੇ ਦੋ ਮਸ਼ੀਨਾਂ ਫੜਾਈਆਂ ਜਾਂਦੀਆਂ ਨੇ ਲਗਾਤਾਰ, ਉੱਥੇ ਜੋ ਮੋਚਰ ਕਰ ਰਹੀਆਂ ਸੀਗੀਆਂ, ਕਿਸੇ ਨੇ ਰੋਕਿਆ ਨਹੀਂ। ਪੂਰਾ ਮਾਮਲਾ ਕੀ ਹੈ, ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਮਾਮਲਾ ਸੀਗਾ, ਕਿਹੜੀਆਂ ਦੋ ਮਸ਼ੀਨਾਂ ਦਾ ਰੌਲਾ ਸੀਗਾ ਤੇ ਰੌਲਾ ਸੀ ਕੀ ਉਹਨਾਂ ਦਾ?
ਦੇਖੋ, ਤਕਰੀਬਨ ਤੇਈ ਕੁ ਸਾਲ ਮੈਨੂੰ ਹੋ ਗਏ ਖੁਦ ਖੇਤੀ ਕਰਦੇ ਨੂੰ, ਤੇ ਮੇਰੇ ਨਾਲ ਵੱਡੇ ਬਜ਼ੁਰਗ ਬੈਠੇ, ਇਹਨਾਂ ਨੂੰ ਕਈ ਕਈ ਸਾਲ ਹੀ ਹੋ ਗਏ ਖੇਤੀ ਕਰਦਿਆਂ ਨੂੰ ਤੇ ਦਾਣਾ ਮੰਡੀ ਦੇ ਵਿੱਚ ਝੋਨਾ ਝੋਨੇ ਨੂੰ ਵੇਚਦਿਆਂ ਨੂੰ।
ਜੀ।
ਜਿਹੜੀ ਝੋਨੇ ਦੇ ਵਿੱਚ ਮੋਇਸਚਰ ਚੈੱਕ ਕਰਨ ਵਾਲੀ ਜਦੋਂ ਦੀ ਵੀ ਮਸ਼ੀਨ ਸਰਕਾਰ ਨੇ ਲੈ ਕੇ ਆਂਦੀ ਹੈ, ਕਿਉਂਕਿ ਪਾਉਣਾ ਤਾਂ ਕਿਸਾਨ ਤੇ ਬੋਝ ਆ।
ਜੀ।
ਪਹਿਲਾਂ ਪੁਰਾਣੇ ਸਮਿਆਂ 'ਚ ਮੋਇਸਚਰ ਨਹੀਂ ਚੈੱਕ ਕੀਤਾ ਜਾਂਦਾ ਸੀ, ਪਰ ਕਿਸਾਨ ਤੇ ਬੋਝ ਪਾਉਣ ਲਈ ਸਰਕਾਰ ਨੇ ਕੁਝ ਮੋਇਸਚਰ ਮਸ਼ੀਨਾਂ ਬਣਾਈਆਂ, ਜਿਹਦੇ ਵਿੱਚ ਇੱਕ ਐਡੀ ਇੱਕ ਬਲੈਕ ਬਾਕਸ ਹੁੰਦਾ ਗਾ, ਉਹਦੇ ਵਿੱਚ ਝੋਨਾ ਪਾ ਕੇ ਇੱਕ ਬਟਨ ਨੱਪ ਕੇ ਉਹਦਾ ਮੋਇਸਚਰ ਚੈੱਕ ਹੋ ਜਾਂਦਾ।
ਜੀ, ਬਿਲਕੁਲ।
ਹੁਣ ਹੋਇਆ ਕੀ, ਆ ਪਿਛਲੇ ਕਈ ਦਿਨਾਂ ਤੋਂ ਮੈਂ ਵੀ ਝੋਨਾ ਇੱਥੇ ਮੰਡੀ 'ਚ ਲੈ ਕੇ ਆ, ਹੋਰ ਕਿਸਾਨ ਵੀ ਬੈਠੇ ਆ, ਲਗਾਤਾਰ ਕਿਸਾਨਾਂ ਨੂੰ ਮੋਇਸਚਰ ਦਾ ਵੱਧ ਦਾ ਬਹਾਨਾ ਲਾ ਕੇ ਉਦੋਂ ਕਾਟ ਝੋਨੇ ਦੀ, ਮਤਲਬ ਇੱਕ ਕੁਇੰਟਲ ਮਗਰ ਪੰਜ ਕਿਲੋ ਸੱਤ ਕਿਲੋ ਕਾਟ ਲਾ ਕੇ ਝੋਨਾ ਜਿਹੜਾ ਕਿਸਾਨ ਦਾ ਉਹ ਵਿਕਾਇਆ ਜਾ ਰਿਹਾ, ਕਿਸਾਨ ਨੂੰ ਘਾਟਾ ਪਾਇਆ ਜਾ ਰਿਹਾ।
ਠੀਕ ਹੈ
ਜਿਸ ਨੂੰ ਦੇਖਦੇ ਹੋਏ ਤਕਰੀਬਨ ਪਰਸੋਂ ਤੋਂ ਲੈ ਕੇ ਇੱਥੇ ਸਰਕਾਰੀ ਜਿਹੜੀਆਂ ਮਸ਼ੀਨਾਂ ਬਲੈਕ ਬਾਕਸ ਵਾਲੀਆਂ ਜੈਤੋ ਮਾਰਕੀਟ ਕਮੇਟੀ ਦੇ ਦਫ਼ਤਰ ਦੇ ਬਾਹਰ ਚ ਹੁੰਦੀਆਂ, ਉਹ ਗਾਇਬ ਹੋ ਚੁੱਕੀਆਂ।
ਜੀ ਠੀਕ ਹੈ,
ਤੁਸੀਂ ਜਾ ਕੇ ਦੇਖ ਲਓ, ਹੁਣ ਵੀ ਨਹੀਂ ਹੋਣੀਆਂ ਉੱਥੇ, ਉਹ ਗਾਇਬ ਹੋ ਚੁੱਕੀਆਂ। ਤੇ ਇੱਕ ਕਮਰੇ, ਬੰਦ ਕਮਰੇ ਦੇ ਵਿੱਚ ਬਹੁਤ ਸਾਰੇ ਕਿਸਾਨਾਂ ਨੂੰ ਜਾਂ ਆੜ੍ਹਤੀਆਂ ਰਾਹੀਂ ਕਿ ਯਾਰ ਉਹ ਫਲਾਨੀਆਂ ਮਸ਼ੀਨਾਂ ਉਹਨਾਂ ਨਾਲ ਮੋਇਸਚਰ ਚੈੱਕ ਹੋਊਗਾ, ਹਾਲਾਂਕਿ ਫਰਜ਼ ਇਹ ਬਣਦਾ ਕਿ ਉਹ ਬਲੈਕ ਬਾਕਸ ਵਾਲੀ ਮਸ਼ੀਨ ਦੇ ਨਾਲ ਮੋਇਸਚਰ ਚੈੱਕ ਹੋਣਾ। ਤਾਂ ਮੈਨੂੰ ਵੀ ਜਦੋਂ ਪਤਾ ਲੱਗਿਆ, ਕਿਉਂਕਿ ਅਸੀਂ ਆਗੂ ਹੈ ਇੱਕ ਬੀਕੇਯੂ ਏਕਤਾ ਸਿੱਧੂਪੁਰ ਦੇ, ਅਸੀਂ ਬਲਾਕ ਦੇ ਸਾਰੇ ਆਗੂ, ਸਮੁੱਚੀ ਟੀਮ ਖੜੀ ਹੈ ਸਾਡੀ, ਤਾਂ ਸਾਡਾ ਫਰਜ਼ ਬਣਦਾ ਵੀ ਜਦੋਂ ਜਰਾ ਵੀ ਕੋਈ ਇਹੋ ਜਿਹੀ ਗੱਲ ਆਉਂਦੀ ਹੈ ਉਹਦੇ ਤੇ ਧਿਆਨ ਦੇਣਾ। ਤਾਂ ਮੈਂ ਜਦੋਂ ਆਪਦਾ ਝੋਨਾ ਇੱਕ ਦੋ ਢੇਰੀਆਂ ਦਾ ਪਾ ਕੇ ਲੈ ਕੇ ਗਿਆ, ਜਿਹੜੀ ਸਰਕਾਰੀ ਬਲੈਕ ਬਾਕਸ ਵਾਲੀ ਮਸ਼ੀਨ ਆ ਉਹਦੇ ਨਾਲ ਮੋਇਸਚਰ ਆਇਆ ਸਾਢੇ ਸੋਲਾਂ ਸਤਾਰਾਂ, ਤੇ ਜਦੋਂ ਬੰਦ ਕਮਰੇ ਦੇ ਵਿੱਚ ਮੋਇਸਚਰ ਜਿਹੜੇ ਬੰਦੇ ਚੈੱਕ ਕਰ ਰਹੇ ਸੀ ਉਹਨਾਂ ਨੂੰ ਮੈਂ ਮੋਇਸਚਰ ਚੈੱਕ ਕਰਾਇਆ ਤਾਂ ਉਹਦਾ ਇੱਕੀ ਬਾਈ ਤੇਈ ਆਇਆ, ਜਾਣੀ ਕਿ ਸਿੱਧਾ ਇੱਕ ਕੁਇੰਟਲ ਮਗਰ ਇੱਕ ਪੁਆਇੰਟ ਵੱਧ ਗਿਆ ਤਾਂ ਇੱਕ ਕਿਲੋ ਕਾਟ, ਜੇ ਦੋ ਕਿਲੋ ਦੋ ਪੁਆਇੰਟ ਵੱਧ ਗਿਆ ਤਾਂ ਦੋ ਕਿਲੋ ਕਾਟ।
ਠੀਕ ਹੈ, ਠੀਕ ਹੈ,
ਮਤਲਬ ਮੇਰੇ ਜੇ ਉਹ ਢੇਰੀਆਂ ਦਾ ਤੇਈ ਮੋਇਸਚਰ ਆਇਆ ਤਾਂ ਸਿੱਧਾ ਚਾਰ ਕਿਲੋ ਇੱਕ ਕੁਇੰਟਲ ਮਗਰ ਕਾਟ ਦੇਣ ਦਾ ਜਿਹੜਾ ਉਹਨਾਂ ਨੇ ਮੈਨੂੰ ਮਜਬੂਰ ਕਰ ਲਿਆ। ਤਾਂ ਇਸ ਮਸਲੇ ਨੂੰ ਲੈ ਕੇ ਸਾਡੀ ਸਮੁੱਚੀ ਬਲਾਕ ਜੈਤੋ ਦੀ ਟੀਮ ਦੇ ਆਗੂਆਂ ਨਾਲ ਸਮੇਤ ਗੱਲਬਾਤ ਕਰਕੇ ਅੱਜ ਅਸੀਂ ਥੋੜ੍ਹੀ ਗਿਣਤੀ ਦੇ ਵਿੱਚ ਕਿਸਾਨ ਉੱਥੇ ਪਹੁੰਚੇ ਔਰ ਪਹੁੰਚ ਕੇ ਅਸੀਂ ਉਸ ਦੁਕਾਨ ਦਾ ਘਿਰਾਓ ਕੀਤਾ। ਉਹਦੇ ਵਿੱਚ ਬੈਠੇ ਇੰਸਪੈਕਟਰ ਪਨਗਰੇਨ ਦਾ ਕੋਈ ਇੰਸਪੈਕਟਰ ਹੈ, ਸਾਡਾ ਉਹਨਾਂ ਨੂੰ ਸਵਾਲ ਸੀਗਾ ਕਿ ਇਹ ਜਿਹੜੀਆਂ ਮਸ਼ੀਨਾਂ ਸਾਨੂੰ ਇਹ ਦੱਸ ਦਿਓ ਵੀ ਇਹ ਸਰਕਾਰੀ ਹੈ ਜਾਂ ਮਾਰਕੀਟ ਕਮੇਟੀ ਦੀਆਂ ਹੈਗੀਆਂ ਜਾਂ ਨਾ ਹੈਗੀਆਂ, ਕਿਸਾਨ ਦਾ ਝੋਨਾ ਮੋਇਸਚਰ ਚੈੱਕ ਕਰਨ ਦੇ ਯੋਗ ਹੈਗੀਆਂ ਜਾਂ ਨਹੀਂ। ਉਹਨਾਂ ਦਾ ਇਹ ਕਹਿਣਾ ਸੀ ਕਿ ਇਹ ਸਰਕਾਰੀ ਹੈ। ਤਾਂ ਜਦੋਂ ਅਸੀਂ ਉੱਥੇ ਕੁਝ ਹੋਰ ਵੀ ਮੇਰੇ ਪੱਤਰਕਾਰ ਭਰਾ ਪਹੁੰਚੇ ਸੀਗੇ, ਉਹਨਾਂ ਨੂੰ ਜਦੋਂ ਪੱਤਰਕਾਰ ਵੀਰਾਂ ਨੇ ਹੈਂਡ ਫਰੀ ਕਰਕੇ ਕਾਲ ਕਰਕੇ ਉਹਨਾਂ ਤੋਂ ਪਤਾ ਲਿਆ, ਮਾਰਕੀਟ ਕਮੇਟੀ ਦੇ ਸੈਕਟਰੀ ਸਾਹਿਬ ਨੂੰ ਫੋਨ ਲਾਇਆ ਕਿ ਸਾਹਿਬ ਸਾਨੂੰ ਇਹ ਦੱਸੋ ਵੀ ਇਹ ਜਿਹੜੀਆਂ ਮਸ਼ੀਨਾਂ ਇੱਕ ਬੰਦ ਕਮਰੇ ਦੇ ਵਿੱਚ ਮੋਇਸਚਰ ਕੱਢ ਰਹੀਆਂ, ਇਹ ਸਰਕਾਰੀ ਆ, ਤੁਹਾਡੇ ਮਾਰਕੀਟ ਕਮੇਟੀ ਦੇ ਅਧੀਨ ਹੈ ਜਾਂ ਨਹੀਂ? ਉਹ ਕਹਿੰਦੇ ਸਾਡੀ ਮਾਰਕੀਟ ਕਮੇਟੀ ਦੇ ਅਧੀਨ ਨਹੀਂ। ਤਾਂ ਫਿਰ ਹੁਣ ਅਸੀਂ ਸਾਬਤ ਹੋ ਰਿਹਾ ਕਿ ਵਾਕਈ ਦਾਲ ਦੇ ਵਿੱਚ ਕਾਲਾ ਜਾਂ ਪੂਰੀ ਦਾਲ ਹੀ ਕਾਲੀ ਆ। ਤਾਂ ਮਾਰਕੀਟ ਕਮੇਟੀ ਵੱਲੋਂ ਲਗਾਤਾਰ ਸਾਡੀ ਬਹਿਸ ਹੁੰਦੀ ਰਹੀ, ਕੋਈ ਜ਼ਿੰਮੇਵਾਰੀ ਮਤਲਬ ਨਾ ਨਿਭਾਈ, ਕਿਉਂਕਿ ਮਾ ਸੈਕਟਰੀ ਸਾਹਿਬ ਦਾ ਇਹ ਕਹਿਣਾ ਸੀ ਅਸੀਂ ਬਾਹਰ ਗਏ ਹਾਂ, ਸਾਨੂੰ ਕੋਈ ਜ਼ਰੂਰੀ ਕੰਮ ਦੇ ਵਿੱਚ। ਤਾਂ ਇੱਥੋਂ ਦੇ ਉਹਨਾਂ ਨੇ ਇੱਕ ਨੌਜਵਾਨ ਮੁੰਡਾ ਸੁਪਰਵਾਈਜ਼ਰ ਉਹਦੀ ਡਿਊਟੀ ਲਾਈ। ਤਾਂ ਸਾਡੇ ਮੁਤਾਬਕ ਜਿਹੜੀ ਮਤਲਬ ਗੱਲ ਸੀਗੀ ਕਿ ਇਹਨਾਂ ਮਸ਼ੀਨਾਂ ਨੂੰ ਮਾਰਕੀਟ ਕਮੇਟੀ ਆਪਦੇ ਕਬਜ਼ੇ ਦੇ ਵਿੱਚ ਕਰੇ, ਤਾਂ ਤਾਂ ਹੀ ਜਾ ਕੇ ਉਹ ਸਾਬਤ ਹੋਊ ਨਾ ਕਿ ਇਹ ਮਸ਼ੀਨਾਂ ਸਰ ਕਿਸਾਨਾਂ ਦਾ ਮੋਇਸਚਰ ਝੋਨੇ ਦਾ ਕੱਢਣ ਦਾ ਮਤਲਬ ਹੈਗੀਆਂ ਵਾਕਈ ਯੋਗ ਕਿ ਨਹੀਂ ਹੈਗੀਆਂ। ਤਾਂ ਇਸ ਕਰਕੇ ਸਾਡੇ ਜਥੇਬੰਦੀ ਦੇ ਪੂਰੇ ਦਬਾਅ ਹੇਠ ਆਉਣ ਕਰਕੇ ਜੈਤੋ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਨੇ ਉਹ ਮਸ਼ੀਨਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਕੀਤਾ ਹੋਇਆ। ਔਰ ਅਸੀਂ ਅੱਜ ਵੀ ਨਹੀਂ, ਬਹੁਤ ਸਾਲਾਂ ਤੋਂ ਪਿੱਟ ਰਹੇ ਹਾਂ ਸਾਰੀਆਂ ਹੀ ਪੰਜਾਬ ਦੀਆਂ ਮਾਰਕੀਟ ਕਮੇਟੀਆਂ ਨੂੰ, ਸਾਰੇ ਹੀ ਸ਼ੈਲਰ ਮਾਲਕਾਂ ਨੂੰ ਵੀ ਜੇ ਕੋਈ ਵੀ ਸ਼ੈਲਰ ਮਾਲਕ ਮਸ਼ੀਨ ਲੈ ਕੇ ਕਿਸੇ ਵੀ ਸਾਡੀ ਮੰਡੀ ਦੇ ਵਿੱਚ ਵੜੂਗਾ ਤਾਂ ਉਹ ਕਾਨੂੰਨ ਦੀ ਉਲੰਘਣਾ ਹੋਊਗੀ, ਉਹ ਉਹ ਮਸ਼ੀਨਾਂ ਨੂੰ ਅਸੀਂ ਆਪਦੇ ਕਬਜ਼ੇ ਦੇ ਵਿੱਚ ਲਵਾਂਗੇ।
ਤੇ ਪਰ ਕੀ ਲੱਗਦਾ ਵੀ ਇਹਨਾਂ ਨੂੰ ਪਤਾ ਨਹੀਂ ਸੀਗਾ ਵੀ ਉੱਥੇ ਮਸ਼ੀਨਾਂ ਪਈਆਂ ਨੇ? ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਮਾਰਕੀਟ ਕਮੇਟੀ ਵਾਲੀਆਂ ਮਸ਼ੀਨਾਂ ਗਾਇਬ ਨੇ ਤੇ ਮੋਇਸਚਰ ਉੱਥੇ ਚੈੱਕ ਹੋ ਰਿਹਾ, ਇਹਨਾਂ ਨੂੰ ਪਤਾ ਨਹੀਂ ਵੀ ਕਿੱਥੇ ਹੋ ਰਿਹਾ ਸਾਰਾ ਕੁਝ? ਇੰਨੀ ਇੰਨੀ ਫਸਲ।
ਦੇਖੋ, ਲੁੱਟਿਆ ਤਾਂ ਕਿਸਾਨ ਜਾਣਾ ਨਾ, ਕਿਸੇ ਅਧਿਕਾਰੀ ਨੇ ਤਾਂ ਲੁੱਟਿਆ ਨਹੀਂ ਜਾਣਾ।
ਹਾਂ,
ਹੁਣ ਇੱਕ ਦਾਣਾ ਮੰਡੀ ਆ ਜਿਹੜੀ, ਉਹ ਮਾਰਕੀਟ ਕਮੇਟੀ ਦੇ ਮਤਲਬ ਅੰਡਰ ਚ ਆਉਂਦੀ ਆ।
ਅਧੀਨ ਹੈ
ਹੁਣ ਮਾਰਕੀਟ ਕਮੇਟੀ ਦੀ ਜ਼ਿੰਮੇਵਾਰੀ ਆ ਵੀ ਉੱਥੇ ਕਿਸੇ ਕਿਸਾਨ ਦਾ ਝੋਨਾ ਚੋਰੀ ਹੁੰਦਾ, ਉਹ ਕੌਣ ਕਰ ਰਿਹਾ ਹੈ, ਉਹਨੂੰ ਰੋਕਣਾ ਕਿਵੇਂ ਆ, ਕਿਸਾਨ ਦੀ ਲੁੱਟ ਨੂੰ ਕਿਵੇਂ ਰੋਕਣਾ, ਉਹਦੇ ਮੋਇਸਚਰ ਨੂੰ ਕਿਹੜੀਆਂ ਮਸ਼ੀਨਾਂ ਨਾਲ ਚੈੱਕ ਕਰਨਾ, ਜਾਂ ਉਹ ਬੰਦ ਕਮਰੇ ਦੇ ਵਿੱਚ ਜਿਹੜੀਆਂ ਮਸ਼ੀਨਾਂ ਪਈਆਂ, ਫਿਰ ਇਹਦਾ ਮਤਲਬ ਮਾਰਕੀਟ ਕਮੇਟੀ ਆ ਜਿਹੜੀ ਮਿਲੀ ਭੁਗਤ ਆ ਨਾ, ਫਿਰ ਚੋਰਾਂ ਨਾਲ ਕੁੱਤੀ ਰਲੀ ਹੋਈ ਆ। ਇਹਨਾਂ ਦੀ ਨਿਗਾਹ ਦੇ ਸਾਹਮਣੇ ਇੱਕ ਬੰਦ ਕਮਰੇ ਦੇ ਵਿੱਚ ਇੱਕ ਇੱਕ ਮਤਲਬ ਇਨਸਾਨ ਆ, ਉਹ ਜਿਹੜਾ ਕਹਿ ਰਿਹਾ ਕਿ ਮੈਂ ਇੰਸਪੈਕਟਰ ਆ ਫਲਾਨੀ ਏਜੰਸੀ ਦਾ, ਮੈਂ ਆਪਦੇ ਲੈਵਲ ਤੇ ਮਤਲਬ ਇਹ ਸਰਕਾਰੀ ਮਸ਼ੀਨਾਂ ਇਹ ਚੈੱਕ ਕਰ ਰਿਹਾ ਮੋਇਸਚਰ। ਹੁਣ ਜਿਹੜੇ ਕਿਸਾਨ ਨੇ ਮੰਡੀ ਦੇ ਵਿੱਚ ਬੈਠੇ ਨੇ, ਉਹ ਬਲੈਕ ਬਾਕਸ ਨਾਲ ਮਸ਼ੀਨਾਂ ਨਾਲ ਮੋਇਸਚਰ ਚੈੱਕ ਕਰਾਉਣਾ ਸੀ, ਜਦੋਂ ਉਸ ਬੰਦ ਕਮਰੇ ਦੀ ਲਾਈਨ ਦੇ ਵਿੱਚ ਕਿਸਾਨ ਦੇਖਦਾ ਜਾਂ ਕੁਝ ਕੁਝ ਇਹਨਾਂ ਦੇ ਵਿਚੋਲੀਏ ਆ ਜਿਹੜੇ ਸੈਲਰ ਮਾਲਕਾਂ ਦੇ ਵਿਚੋਲਗੇ ਛੱਡੇ ਹੋਏ ਆ, ਉਹ ਜਾ ਕੇ ਕਹਿੰਦੇ ਆ ਕਿਸਾਨ ਨੂੰ ਕਿ ਤੂੰ ਮੋਇਸਚਰ ਉਹ ਬੰਦ ਕਮਰੇ ਦੀ ਦੁਕਾਨ 'ਚ ਚੈੱਕ ਕਰਾ। ਤਾਂ ਜਦੋਂ ਸਰਕਾਰੀ ਜਿਹੜੀ ਬਲੈਕ ਬਾਕਸ ਵਾਲੀ ਮਸ਼ੀਨ ਆ, ਉਹਦੇ ਨਾਲ ਜਦੋਂ ਉਸ ਮਤਲਬ ਮੋਇਸਚਰ ਇਸ ਮਸ਼ੀਨ ਨੇ ਵੱਧ ਕੱਢਣਾ ਜਿਹੜੀ ਉਹ ਬੰਦ ਕਮਰੇ ਵਾਲੀ ਅਸੀਂ ਜਮ੍ਹਾਂ ਕਰਾਈ ਆ ਹੁਣ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਨੂੰ, ਤਾਂ ਸੁਭਾਵਿਕ ਗੱਲ ਆ ਕਿਸਾਨ ਲੁੱਟਿਆ ਜਾਣਾ। ਤਾਂ ਚੋਰਾਂ ਨਾਲ ਕੁੱਤੀ ਰਲੀ ਹੋਈ ਆ। ਜੇ ਚੋਰਾਂ ਨਾਲ ਕੁੱਤੀ ਨਾ ਰਲੀ ਹੁੰਦੀ ਤਾਂ ਕੀ ਜੈਤੋ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਨੂੰ ਪਤਾ ਨਹੀਂ ਸਾਡੀ ਦਾਣਾ ਮੰਡੀ ਦੇ ਵਿੱਚ ਇੱਕ ਫਲਾਨੀ ਦੁਕਾਨ ਦੇ ਵਿੱਚ ਚੋਰੀ ਛੁਪੇ ਹਨੇਰੇ ਦੇ ਵਿੱਚ ਮੋਇਸਚਰ ਚੈੱਕ ਕੀਤਾ ਜਾ ਰਿਹਾ, ਕਿਸਾਨ ਦੀ ਲੁੱਟ ਹੋ ਰਹੀ ਆ? ਸੋ ਆਪਣੀ ਜ਼ਿੰਮੇਵਾਰੀ ਤੋਂ ਮਤਲਬ ਕਿ ਇਹ ਅਧਿਕਾਰੀ ਆ ਜਿਹੜੇ ਜੈਤੋ ਦੇ ਨਹੀਂ, ਬਹੁਤ ਪੂਰੇ ਪੰਜਾਬ ਦੀਆਂ ਬਥੇਰੀਆਂ ਕਮੇਟੀਆਂ ਦੇ ਵਿੱਚ ਇਹੋ ਜਿਹੇ ਅਧਿਕਾਰੀ ਬੈਠੇ ਜਿਨ੍ਹਾਂ ਦੀ ਨਿਗਰਾਨੀ 'ਚ ਸਾਰਾ ਕੁਝ ਹੋ ਰਿਹਾ।
ਇਹ ਕੀ? ਜੀ ਜੀ ਜੀ
ਮਾਰਕੀਟ ਕਮੇਟੀ ਜਦੋਂ ਆਪਾਂ ਕਿਸਾਨ ਆਪਦੀ ਫਸਲ ਲੈ ਕੇ ਆਉਂਦਾ, ਜਿੱਥੇ ਮਾਰਕੀਟ ਕਮੇਟੀ ਦਾ ਗੇਟ ਆ ਮੰਡੀ ਬੋਰਡ ਦਾ, ਉੱਥੇ ਇੱਕ ਮੁਕਚਰ ਮਸ਼ੀਨਾਂ ਰੱਖੀਆਂ ਹੁੰਦੀਆਂ।
ਜੀ ਜੀ
ਜਦੋਂ ਉਹ ਆਉਂਦੇ ਆ ਤਾਂ ਝੋਨਾ ਲਿਖਦੇ ਵੀ ਆ ਫਲਾਨੇ ਕਿਸਾਨ ਦਾ ਫਲਾਨੀ ਫਾਰਮ ਤੇ ਜਾ ਰਿਹਾ। ਉੱਥੇ ਕੀ ਹੁੰਦੀਆਂ, ਕਾਲੀਆਂ ਮਸ਼ੀਨਾਂ ਹੁੰਦੀਆਂ, ਡੱਬੇ ਵਾਲੀਆਂ ਮਸ਼ੀਨਾਂ। ਉਹਨਾਂ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਝੋਨਾ ਪਾਉਣੇ ਆ ਤੇ ਉਹ ਉੱਥੇ ਸਾਰਾ ਮੁਕਚਰ ਮੀਟਰ ਦੱਸ ਦਿੰਦਾ ਵੀ ਇੰਨਾ ਤੁਹਾਡਾ ਮੁਕਚਰ ਆਇਆ।
ਬਿਲਕੁਲ
ਉਹ ਜਿਹੜੀ ਮੁਕਚਰ ਮਸ਼ੀਨ ਹੁੰਦੀ ਆ ਉਹ ਸਹੀ ਹੈ। ਐਤਕੀ ਇੱਥੇ ਕੀ ਹੋਇਆ, ਜਿੱਥੇ ਉਹ ਆਪਣਾ ਟੈਂਟ ਲੱਗਿਆ ਹੋਇਆ ਉੱਥੇ ਲਿਖਿਆ ਹੋਇਆ ਬਕਾਇਦਾ ਤੌਰ ਤੇ ਵੀ ਇੱਥੇ ਮੁਕਚਰ ਚੈੱਕ ਹੁੰਦਾ।
ਜੀ
ਤੁਸੀਂ ਅੱਜ ਵੀ ਕੈਮਰੇ ਰਾਹੀਂ ਜਾ ਕੇ ਵੇਖ ਸਕਦੇ ਹੋ, ਉੱਥੇ ਕੋਈ ਮਸ਼ੀਨ ਨਹੀਂ। ਜਿਹੜਾ ਬੰਦ ਕਮਰੇ ਦੇ ਵਿੱਚ ਸਾਥੀ ਨੇ ਦੱਸਿਆ ਉੱਥੇ ਮੁਕਚਰ ਚੈੱਕ ਹੋ ਰਿਹਾ। ਇੱਥੇ ਕੀ ਹੁੰਦਾ ਵੀ ਜਦੋਂ ਕਿਸਾਨ ਝੋਨਾ ਲੈ ਕੇ ਆ ਗਿਆ, ਉਦੋਂ ਬਾਅਦ ਉਹ ਜਿਹੜੀ ਉੱਥੇ ਕਮਰੇ 'ਚ ਮਸ਼ੀਨ ਹੈ ਉਹਦੇ ਵਿੱਚ ਜਦੋਂ ਝੋਨਾ ਪਾਇਆ ਜਾਂਦਾ, ਜੇ ਹੁਣ ਜ਼ਿਮੀਂਦਾਰ ਦੇ ਝੋਨੇ ਦਾ ਮੁਕਚਰ ਸਤਾਰਾਂ ਹੋਇਆ ਤਾਂ ਉਹਦੇ ਮਸ਼ੀਨ ਦੇ ਵਿੱਚ ਪਾ ਲਿਆ, ਉਹਨੂੰ ਐਂ ਗੇੜ ਕੇ ਤੇ ਉਹ ਝੋਨੇ ਦਾ ਪੀਚਰਾ ਕੱਢ ਦਿੰਦੀ ਹੈ।
ਜੀ
ਜਦੋਂ ਪੀਚਰਾ ਕੱਢ ਦਿੰਦੀ ਹੈ, ਬਾਕੀ ਉਹਦੇ ਵਿੱਚ ਪੁਆਇੰਟ ਹੁੰਦੇ ਆ ਵੀ ਇੰਨਾ ਝੋਨਾ ਪੈਣਾ, ਇੰਨਾ ਨਹੀਂ ਪਾਉਣਾ। ਕਿਸਾਨ ਹੁਣ ਅਣਭੋਲਾ, ਕਿਸਾਨ ਨੂੰ ਕੀ ਪਤਾ।
ਜੀ।
ਇੱਕ ਗੱਲ ਹੈ, ਇਹ ਸਾਰਿਆਂ ਦਾ ਮਤਲਬ ਠੱਗੀ ਮਹਿਕਮਾ ਬਣਾਇਆ ਹੋਇਆ। ਜਦੋਂ ਜ਼ਿਮੀਂਦਾਰ ਦਾ ਮੁਕਚਰ ਉਸ ਮਸ਼ੀਨ ਨੇ ਵੱਧ ਕੱਢਤਾ, ਹੁਣ ਜ਼ਿਮੀਂਦਾਰ ਦਾ ਮੁਕਚਰ ਬਾਈ ਕੱਢਤਾ ਫਰਜ਼ ਕਰੋ, ਜ਼ਿਮੀਂਦਾਰ ਦਾ ਝੋਨਾ ਸੁੱਕਾ ਹੈ। ਹੁਣ ਤੁਸੀਂ ਐਂ ਵੇਖੋ ਵੀ ਗਰਮੀ ਇੰਨੀ ਪੈ ਰਹੀ ਹੈ ਤੇ ਵਾਤਾਵਰਨ ਇੰਨਾ ਵਧੀਆ, ਗਰਮੀ ਬਹੁਤ ਪੈ ਰਹੀ ਹੈ, ਝੋਨਾ ਹੁਣ ਐਡਾ ਮੈਂ ਨਹੀਂ ਸਮਝਦਾ ਵੀ ਕੋਈ ਗਿੱਲਾ ਝੋਨਾ ਆਊਗਾ ਕਿਉਂਕਿ ਕਿਸਾਨ ਬਹੁਤ ਸਿਆਣਾ ਹੋ ਚੁੱਕਿਆ, ਉਹਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਵੀ ਮੈਂ ਗਿੱਲਾ ਝੋਨਾ ਨਹੀਂ ਲੈ ਕੇ ਜਾਣਾ।
ਜੀ ਜੀ,
ਹਰੇਕ ਬੰਦਾ ਸੁੱਕਾ ਝੋਨਾ ਲਾ ਰਿਹਾ, ਕੋਈ ਵੇਲੇ ਕੁਵੇਲੇ ਮਸ਼ੀਨ ਨਹੀਂ ਲਾ ਰਿਹਾ।
ਜੀ
ਤੇ ਜਦੋਂ ਇੱਥੇ ਲੈ ਆਉਂਦਾ ਝੋਨਾ, ਸਤਾਰਾਂ ਮੁਕਚਰ ਵਾਲਾ ਝੋਨਾ ਜਿਹੜਾ ਹੁੰਦਾ ਉਹ ਬਾਈ ਜਦੋਂ ਕਰਤਾ ਤੇ ਜ਼ਿਮੀਂਦਾਰ ਨੂੰ ਦੱਸਤਾ ਵੀ ਆ ਤੇਰਾ ਬਾਈ ਆ ਗਿਆ, ਤੇ ਜ਼ਿਮੀਂਦਾਰ ਦੇ ਮਨ 'ਚ ਇਹ ਇੱਕ ਸਵਾਲ ਪੈਦਾ ਖੜਾ ਹੋ ਜਾਂਦਾ, ਉਹ ਆੜ੍ਹਤੀਏ ਤੋਂ ਤੇ ਸੈਲਰ ਮਾਲਕਾਂ ਤੋਂ ਤੇ ਇੰਸਪੈਕਟਰਾਂ ਤੋਂ, ਤੇ ਆਹ ਜਿਹੜਾ ਗੰਦਾ ਸਿਸਟਮ ਹੈ ਮਾਰਕੀਟ ਕਮੇਟੀ, ਇਹ ਜ਼ਿੰਮੇਦਾਰ ਸਾਰਾ ਇਹਨਾਂ ਦੇ, ਉਹਨਾਂ ਦੇ ਸਿਰ ਤੇ ਹੱਥ ਇਹਨਾਂ ਦੇ ਰੱਖਿਆ ਹੋਇਆ। ਜਿਵੇਂ ਆਪਾਂ ਬੱਚੇ ਦੇ ਸਿਰ ਤੇ ਹੱਥ ਰੱਖ ਦਿੰਦੇ ਨਾ, ਉਹਨਾਂ ਨੇ ਹੱਥ ਰੱਖਿਆ ਹੋਇਆ। ਪਹਿਲਾਂ ਤਾਂ ਇਹਨਾਂ ਦਾ ਫਰਜ਼ ਬਣਦਾ ਸੀ ਇੱਥੋਂ ਮਸ਼ੀਨਾਂ ਚੱਕਣ ਦਾ ਕੀ ਕੰਮ ਹੈ, ਇੱਥੋਂ ਮਸ਼ੀਨਾਂ ਚੱਕਣ ਦਾ ਕੋਈ ਕੰਮ ਨਹੀਂ। ਫਿਰ ਉੱਥੇ ਮਨ 'ਚ, ਕਿਸਾਨ ਦੇ ਮਨ 'ਚ ਸਵਾਲ ਆ ਜਾਂਦਾ ਵੀ ਯਾਰ ਆਪਣਾ ਬਾਈ ਆਉਂਦਾ ਤੇ ਆਪਾਂ ਕਿਵੇਂ ਨਾ ਕਿਵੇਂ ਵੀ ਆੜ੍ਹਤੀਆ ਫਿਰ ਉਹਨੂੰ ਕਹਿੰਦਾ ਵੀ ਤਾਇਆ ਤੇਰਾ ਬਾਈ ਆ ਗਿਆ। ਉਹ ਫਿਰ ਕਹਿੰਦਾ ਵੀ ਬਾਈ ਆ ਗਿਆ, ਸਤਾਰਾਂ ਸੀ, ਪੰਜ ਪੁਆਇੰਟ ਵੱਧ ਗਿਆ, ਤਿੰਨ ਉਧਰੋਂ ਵੱਧ ਗਿਆ, ਦੋ ਤੋਂ ਵੱਧ ਗਿਆ, ਪੰਜ ਵੱਧ ਗਿਆ। ਉਹ ਫਿਰ ਕੀ ਕਹਿੰਦੇ, ਇੱਕ ਪੁਆਇੰਟ ਤੈਨੂੰ ਛੱਡ ਦਿੰਦੇ ਆ, ਚਾਰ ਹੋ ਗਿਆ ਤੇਰਾ, ਹਾਂ, ਉਹ ਕਹਿੰਦੇ ਇੱਕ ਤੈਨੂੰ ਛੱਡਿਆ।
ਠੀਕ ਹੈ, ਹੋਰ ਆਸਾਨ ਕਰਦੇ ਆ।
ਇਹ ਮੈਂ ਬਹੁਤ ਬੰਦੇ ਵੇਖੇ ਆ ਕਿਉਂਕਿ ਅਸੀਂ ਮੰਡੀ 'ਚ ਰਹਿੰਦੇ ਹਾਂ। ਉਹ ਇੱਕ ਨੂੰ ਛੱਡਿਆ ਜਾਂਦਾ, ਬਾਈ ਆ ਗਿਆ, ਚੱਲ ਤੂੰ ਇੱਕੀ ਗਿਣ, ਇੱਕੀ ਦੇ ਵਿੱਚ ਫਿਰ ਤੂੰ ਚਾਰ ਕਿਲੋ ਕਾਟ ਤੇ ਦੇ।
ਜੀ
ਫਿਰ ਜੇ ਅਗਲਾ ਚਾਰ ਤੇ ਨਹੀਂ ਲੈ ਦੇ ਕੇ ਫਿਰ ਤਿੰਨਾਂ ਤੇ ਗੱਲ ਨਿਬੜ ਜਾਂਦੀ ਹੈ। ਇਹ ਆਹ ਕੁਝ ਹੋ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਅੱਜ ਸਾਡੀ ਕਿਸਾਨ ਯੂਨੀਅਨ ਦੀ ਸਿੱਧੂਪੁਰ ਦੀ ਬਲਾਕ ਦੀ ਮੀਟਿੰਗ ਸੀ, ਅੱਜ ਅਸੀਂ ਮੀਟਿੰਗ ਵਾਸਤੇ ਇਕੱਠੇ ਹੋਏ ਸੀ। ਮੀਟਿੰਗ ਕਰਕੇ ਅਸੀਂ ਗੁਰਦੁਆਰੇ ਵੱਲ ਇੱਧਰ ਨੂੰ ਆ ਗਏ ਜਦੋਂ ਸਾਨੂੰ ਪਤਾ ਲੱਗਿਆ। ਅੱਜ ਸੀਗੀ ਸਾਡੀ ਮੀਟਿੰਗ। ਜੇ ਇੱਥੋਂ ਦੀ ਜਿਹੜੀ ਖਰੀਦ ਏਜੰਸੀਆਂ ਜਾਂ ਮਾਰਕੀਟ ਕਮੇਟੀ ਆਪਦੀਆਂ ਜ਼ਿੰਮੇਵਾਰੀਆਂ ਨਾ ਚੁੱਕੂਗੀ ਤਾਂ ਅਸੀਂ ਇਹਨਾਂ ਦੇ ਇਹਨਾਂ ਦੇ ਸਾਰੇ ਅਫਸਰਾਂ ਨੂੰ ਅੰਦਰ ਤਾੜਾਂਗੇ ਤੇ ਪੂਰਨ ਤੌਰ ਤੇ ਰੋਡ ਬੰਦ ਕਰਾਂਗੇ।
ਜਿਵੇਂ ਅੱਜ ਤੁਸੀਂ ਮਸ਼ੀਨਾਂ ਤਾਂ ਫੜਾਤੀਆਂ, ਪਰ ਹੁਣ ਤੱਕ ਜਿੰਨੀ ਲੁੱਟ ਉੱਥੇ ਹੋ ਚੁੱਕੀ ਹੈ ਉਹਦਾ ਜ਼ਿੰਮੇਵਾਰ ਕੌਣ ਹੈ? ਉਹ ਗੱਲਬਾਤ ਤੁਹਾਡੀ ਹੋਈ ਕਿ ਭਾਈ ਉਹਨਾਂ ਉੱਤੇ ਕਾਰਵਾਈ ਕੌਣ ਕਰੂਗਾ ਜਿਹੜੇ ਇਹਨੇ ਕਿਸਾਨ?
ਅਸੀਂ ਤਾਂ ਅਸੀਂ ਤਾਂ ਇਹ ਵੀ ਕਹਿੰਦੇ ਆ ਵੀ ਉਹਨਾਂ ਤੇ ਕਾਰਵਾਈ ਵੀ ਕਰੋ। ਤੇ ਬਾਕੀ ਇੱਕ ਗੱਲ ਹੋਰ ਵੀ ਆਉਂਦੀ ਹੈ, ਹੁਣ ਫਰਜ਼ ਕਰੋ ਵੀ ਇਹ ਕਹਿੰਦੇ ਵੀ ਅਸੀਂ ਸਤਾਰਾਂ ਝੋਨਾ ਲੈਣਾ, ਚਲੋ ਜ਼ਿਮੀਂਦਾਰ ਇਹਨਾਂ ਨੂੰ ਸਤਾਰਾਂ ਉੱਥੋਂ ਤੱਕ ਸੁਕਾ ਕੇ ਦਿੰਦਾ।
ਜੀ ਜੀ
ਹੁਣ ਜੇ ਕਿਸੇ ਕਿਸਾਨ ਦਾ ਝੋਨਾ ਪੰਦਰਾਂ ਮੁਕਚਰ ਆ ਗਿਆ ਜਾਂ ਚੌਦਾਂ ਮੁਕਚਰ ਆ ਗਿਆ, ਉਹਦਾ ਮਾਰਕੀਟ ਕਮੇਟੀ ਹੱਲ ਕਰੂ। ਜੇ ਇੱਕ ਗੱਲ ਆ ਸਾਡਾ ਅਠਾਰਾਂ ਆ ਗਿਆ ਤਾਂ ਸਾਨੂੰ ਕਿਲੋ ਕਾਟ ਲਾਤੀ, ਇੱਕ ਗੱਲ ਆ ਉੱਨੀ ਆ ਗਿਆ ਸਾਨੂੰ ਦੋ ਲਾਤੀ, ਇੱਕ ਗੱਲ ਆ ਜੇ ਹੁਣ ਸਾਡਾ ਝੋਨਾ ਅਸੀਂ ਸਤਾਰਾਂ ਦੇਣਾ, ਜੇ ਸਾਡਾ ਪੰਦਰਾਂ ਆ ਗਿਆ, ਸਾਡਾ ਚੌਦਾਂ ਆ ਗਿਆ, ਉੱਥੇ ਫਾਇਦਾ ਕਿਹਦਾ ਹੋ ਰਿਹਾ? ਉੱਥੇ ਫਾਇਦਾ ਇਹਨਾਂ ਦਾ ਹੋ ਰਿਹਾ ਨਾ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਮਤਲਬ ਇਸ ਮਹਿਕਮੇ ਦੇ ਉੱਤੇ ਮਾਰਕੀਟ ਕਮੇਟੀ ਜਿਹੜੀਆਂ ਆਪਦੀਆਂ ਜ਼ਿੰਮੇਵਾਰੀਆਂ ਤੋਂ ਭੱਜ ਰਹੀ ਹੈ, ਇਹ ਉਹਨਾਂ ਨਾਲ ਰਲ ਮਿਲ ਕੇ ਆਪਦਾ ਸਿਸਟਮ ਚਲਾ ਰਹੇ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਡੇ ਕਿਸਾਨ ਨਾਲ ਧੱਕਾ ਹੋਊਗਾ ਤਾਂ ਅਸੀਂ ਬੀਕੇਯੂ ਸਿੱਧੂਪੁਰ ਇਸੇ ਤਰ੍ਹਾਂ ਹੀ ਪੂਰੀ ਮਤਲਬ ਪੂਰਾ ਬਲਾਕ, ਪੂਰਾ ਜ਼ਿਲ੍ਹਾ ਇੱਥੇ ਮਤਲਬ ਇਹਨਾਂ ਦੇ ਦਫ਼ਤਰ ਦੇ ਵਿੱਚ ਇਹਨਾਂ ਨੂੰ ਘੇਰਾਂਗੇ। ਵਾਹਿਗੁਰੂ ਜੀ ਕਾ
ਕਿੰਨੇ ਕਿੰਨੇ ਕੁ ਕਿਸਾਨ ਮਤਲਬ ਇੱਥੇ ਹੈ ਮੌਜੂਦ ਹੈਗੇ ਜਿਨ੍ਹਾਂ ਦੇ ਨਾਲ ਇਹ ਵਾਪਰੀ ਇਹ ਘਟਨਾ, ਕਿ ਮੋਚਰ ਘੱਟ ਵੱਧ ਦੱਸਿਆ ਹੋਵੇ, ਤੁਸੀਂ ਚੈੱਕ ਕੀਤਾ ਹੋਵੇ ਦੋ ਤਿੰਨ ਥਾਵਾਂ ਤੇ?
ਦੱਸੋ ਬਈ ਜਿਨ੍ਹਾਂ ਦੇ ਨਾਲ ਹੋਇਆ।
ਦੇਖੋ, ਇੱਥੇ ਪਹਿਲਾਂ ਥੋੜੀ ਦੇਰ ਪਹਿਲਾਂ ਬਹੁਤ ਗਿਣਤੀ ਦੇ ਵਿੱਚ ਕਿਸਾਨ ਸੀ।
ਜੀ
ਜਦੋਂ ਇਹ ਆ ਮਸ਼ੀਨਾਂ ਜਮ੍ਹਾਂ ਕਰਵਾਈਆਂ, ਬਹੁਤ ਸਾਰੇ ਕਿਸਾਨ ਜਿਹੜੇ ਇੱਥੇ ਸੀਗੇ ਜਿਨ੍ਹਾਂ ਨੇ ਇਹ ਹਰਕਤਾਂ ਹੋ ਚੁੱਕੀਆਂ, ਉਹ ਇੱਥੋਂ ਚਲੇ ਗਏ ਆ। ਅਸੀਂ ਆਉਣ ਵਾਲੇ ਸਮੇਂ 'ਚ ਫਿਰ ਵੀ ਦਿਖਾ ਸਕਦੇ ਹਾਂ।
ਕਿੰਨੀ ਕਿੰਨੀ ਕਾਟ ਦੇ ਚੁੱਕੇ ਆ ਕਿਸਾਨ ਉਹਨਾਂ ਨੂੰ?
ਤਕਰੀਬਨ ਪੰਜ ਕਿਲੋ, ਸੱਤ ਕਿਲੋ, ਅੱਠ ਕਿਲੋ ਇੱਕ ਕੁਇੰਟਲ ਮਗਰ ਕਾਟ ਲਗਾਤਾਰ, ਕਿਉਂਕਿ ਕਿਸਾਨ ਤਾਂ ਕਿਸਾਨ ਤਾਂ ਮਜਬੂਰੀ ਬਸ ਆ, ਕਿਸਾਨ ਤਾਂ ਇਸ ਗੱਲ ਦਾ ਵੀ ਮੇਰਾ ਝੋਨਾ ਤੁਲ ਜੇ ਤੇ ਮੈਂ ਆਪਦੀ ਆਉਣ ਵਾਲੀ ਫਸਲ ਦੀ ਬਿਜਾਈ ਕਰ ਸਕਾਂ, ਕਿਸਾਨ ਤਾਂ ਮਜਬੂਰ ਆ।
ਠੀਕ ਹੈ,
ਹੁਣ ਦੇਖਣਾ ਤਾਂ ਮਾਰਕੀਟ ਕਮੇਟੀ ਜਾਂ ਸਰਕਾਰੀ ਅਧਿਕਾਰੀਆਂ ਨੇ ਨਾ ਕਿਸਾਨ ਦੀ ਲੁੱਟ ਨੂੰ ਰੋਕਣਾ ਕਿਵੇਂ ਆ। ਇਹਦੇ ਵਿੱਚ ਜਾਣੀ ਸਾਰਾ ਇਹਨਾਂ ਦਾ ਹਿੱਸਾ ਪੱਤੀ ਵਿੱਚ ਕਰਕੇ ਤਾਂ ਕਰਕੇ ਕਿਸਾਨ ਦੀ ਲੁੱਟ ਹੋ ਰਹੀ ਹੈ। ਉਹ ਬੈਠੇ ਸਾਹਮਣੇ ਕਿਸਾਨ ਤੁਹਾਨੂੰ ਦੱਸ ਦੇਣਗੇ।
ਜੀ। ਕਿੰਨਾ ਸੀਗਾ ਜੀ ਫਰਕ ਤੁਹਾਡਾ, ਕਿੰਨਾ ਨਿਕਲਿਆ ਦੋਵਾਂ ਮਸ਼ੀਨਾਂ ਦਾ?
ਦੋਨਾਂ ਮਸ਼ੀਨਾਂ ਦਾ ਹੀ ਅਸੀਂ ਤਾਂ ਇੱਥੋਂ ਹੀ ਚੈੱਕ ਕਰਾਇਆ ਸੀ।
ਠੀਕ ਹੈ।
ਤੇ ਉਹ ਕਿਹੜੇ ਮਾਰਕੀਟ ਕਮੇਟੀ ਵਾਲਿਆਂ ਦੀ ਸੀ, ਉਹਨਾਂ ਨੇ ਐਂ ਕਰਕੇ ਕਿਤੋਂ ਝੋਨਾ ਪਾਇਆ ਉਹਦੇ 'ਚ ਕਹਿੰਦੇ ਬਾਈ ਮੌਚਰ ਹੈ।
ਜੀ, ਠੀਕ ਹੈ।
ਤੇ ਇੱਥੇ ਸਤਾਰਾਂ ਆਇਆ, ਕਿਹੜੇ ਦੂਜੀ ਮਸ਼ੀਨ ਜੀ ਸੀ ਸਾਡੇ ਆੜ੍ਹਤੀਆਂ ਦੇ ਪਈ ਹੈ, ਉਹਨਾਂ ਦੇ ਵੀ ਸਤਾਰਾਂ ਆਇਆ।
ਹੂੰ
ਵੀ ਮੈਨੂੰ ਕਹਿੰਦੇ ਤੈਨੂੰ ਮੈਂ ਕਿਹਾ ਨਹੀਂ, ਮੈਂ ਤਾਂ ਵੇਚਦਾ ਹੀ ਨਹੀਂ।
ਠੀਕ ਹੈ। ਹੂੰ
ਫਿਰ ਉਹਨਾਂ ਨੇ ਸਤਾਰਾਂ 'ਤੇ ਮੇਰਾ ਝੋਨਾ ਭਰਿਆ ਸੀ ਸਾਰਾ।
ਠੀਕ ਹੈ, ਮਤਲਬ ਬਾਈ ਬਾਈ ਕਹਿ ਦਿੰਦੇ ਆ।
ਹਾਂ ਹਾਂ, ਬਾਈ ਊਂ ਕਹਿ ਕੇ ਤੇ ਉਹਨਾਂ ਨੇ ਹਵਾ ਉਹਨਾਂ ਪਾ- ਝੋਨਾ ਪਾਤਾ ਬੋਲੀ ਵਾਲਿਆਂ ਨੇ। ਮਾਰਕੀਟ ਕਮੇਟੀ ਵੀ ਸੀ ਨਾਲ, ਇੰਸਪੈਕਟਰ ਵੀ ਸੀਗੇ। ਹਾਂ।
ਬਿਲਕੁਲ ਬਾਈ, ਹੁਣ ਇਹਨਾਂ ਉੱਤੇ ਕਾਰਵਾਈ ਕਿਸ ਤਰੀਕੇ ਦੀ ਹੋਊ? ਜਿਹੜੀ ਲੁੱਟ ਆ ਉਹ ਤਾਂ ਹੋ ਚੁੱਕੀ ਹੈ, ਜਿਹੜੇ ਕਿਸਾਨ ਇੱਥੋਂ ਵੇਚ ਕੇ ਤੁਰ ਗਏ ਝੋਨਾ ਉਹਨਾਂ ਨਾਲ ਤਾਂ ਲੁੱਟ ਹੋ ਚੁੱਕੀ ਹੈ ਚਾਰ ਚਾਰ ਪੰਜ ਪੰਜ ਕਿੱਲੋ, ਫਿਰ ਉਹਨਾਂ ਲਈ ਕੀ ਕਾਰਵਾਈ ਕਰ ਰਹੇ ਆ? ਕੀ ਗੱਲ?
ਦੇਖੋ, ਅੱਜ ਅਚਾਨਕ ਅਸੀਂ ਇਸ ਮਸਲੇ ਨੂੰ ਲੈ ਕੇ ਇਕੱਠੇ ਹੋਏ ਹਾਂ। ਅਸੀਂ ਆਪਦੀ ਮੀਟਿੰਗ ਕਰਾਂਗੇ, ਮੀਟਿੰਗ ਦੇ ਵਿੱਚ ਲੈ ਕੇ ਪੂਰੇ ਪੰਜਾਬ ਦਾ ਮਸਲਾ ਹੈ, ਕੋਈ ਇੱਕ ਛੋਟਾ ਮਸਲਾ ਨਹੀਂ, ਇਕੱਲੀ ਜੈਤੋ ਮੰਡੀ ਦਾ ਮਸਲਾ ਨਹੀਂ, ਪੂਰੇ ਪੰਜਾਬ ਦੇ ਵਿੱਚ ਲੁੱਟ ਹੋ ਰਹੀ ਹੈ। ਇਸ ਲੁੱਟ ਨੂੰ ਰੋਕਣ ਲਈ ਪੰਜਾਬ ਦੀ ਸਾਡੀ ਮੀਟਿੰਗ ਦੇ ਵਿੱਚ ਜਿਹੋ ਜਿਹਾ ਕੋਈ ਫੈਸਲਾ ਲਵਾਂਗੇ ਦੇਖਾਂ, ਕਿਉਂਕਿ ਅਸੀਂ ਕਿਸਾਨਾਂ ਦੀ ਯੂਨੀਅਨ ਹੈ, ਨਿਰੋਲ ਕਿਸਾਨ ਯੂਨੀਅਨ ਹੈ, ਅਸੀਂ ਕਿਸਾਨਾਂ ਦੀ ਲੜਾਈ ਲੜਨੀ ਆ, ਸਾਡਾ ਫਰਜ਼ ਬਣਦਾ। ਇਹਦੇ ਵਾਸਤੇ ਮੈਂ ਇੱਕ ਲਾਸਟ ਗੱਲ ਕਰਦਾ, ਸਾਡੇ ਤੁਹਾਡੀ ਵੀਡੀਓ ਨੇ ਬਹੁਤ ਪੂਰੇ ਪੰਜਾਬ ਦੇ ਵਿੱਚ ਜਾਣਾ। ਕਿਸਾਨ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਕਿ ਇਸ ਗੱਲ ਤੇ ਸਾਨੂੰ ਆਪਣੇ ਬੱਚਿਆਂ ਨੂੰ ਤੇ ਸਾਨੂੰ ਅਵੇਅਰ ਹੋਣਾ ਚਾਹੀਦਾ ਕਿ ਸਾਨੂੰ ਕਿਹੜੀ ਮਸ਼ੀਨ ਨਾਲ ਮੋਇਸਚਰ ਚੈੱਕ ਕਰਵਾਉਣਾ। ਜਿਹੜੀ ਉਹ ਗੇੜਾ ਪਾ ਕੇ ਇਹਨਾਂ ਦੀ ਇੱਕ ਮਸ਼ੀਨ ਆ ਜਿਹੜੇ ਸੈਲਰ ਮਾਲਕ ਲਈ ਫਿਰਦੇ ਹੁੰਦੇ ਆ, ਉਹਦੇ ਨਾਲ ਸਾਡਾ ਮੋਇਸਚਰ ਚੈੱਕ ਕਰਾਉਣ ਦਾ ਸਾਡਾ ਕੋਈ ਮਤਲਬ ਨਹੀਂ। ਸਾਡਾ ਮਤਲਬ ਹੈ ਕਿ ਇੱਕ ਬਲੈਕ ਬਾਕਸ ਦੇ ਵਿੱਚ ਉਹਦੇ ਵਿੱਚ ਇੱਕ ਪੀਕ ਲੱਗੀ ਹੁੰਦੀ ਆ, ਪੀਕ ਨੂੰ ਝੋਨੇ ਨਾਲ ਭਰ ਕੇ ਇੱਕ ਚੁਟਕੀ ਦੇ ਨਾਲ ਮਤਲਬ ਵਿੱਚੇ ਮਸ਼ੀਨ ਦੇ ਵਿੱਚ ਝੋਨਾ ਛੱਡਣਾ ਹੁੰਦਾ ਤੇ ਇੱਕ ਬਟਨ ਦੱਬ ਕੇ ਉਹਦਾ ਮੋਇਸਚਰ ਸਹੀ ਆ ਜਾਣਾ ਹੁੰਦਾ। ਹੁਣ ਜ਼ਿਆਦਾਤਰ ਹੁੰਦਾ ਕੀ ਆ, ਜਿਹੜੀ ਉਹ ਮੇਰੇ ਤੋਂ ਪਹਿਲਾਂ ਗੱਲ ਸਰਪੰਚ ਸਾਹਿਬ ਨੇ ਕੀਤੀ ਆ ਵੀ ਝੋਨੇ ਨੂੰ ਉੱਚਾ ਮਤਲਬ ਉਡਾ ਕੇ ਮੋਇਸਚਰ ਵੱਧ ਆ ਗਿਆ। ਹੁਣ ਇਹਦਾ ਮਤਲਬ ਕੀ ਆ, ਜਿਹੜੇ ਲੋਕ ਜਿਹੜੇ ਇਹਨਾਂ ਦੇ ਦਲਾਲ ਆ ਉਹ ਚੱਕਦੇ ਆ ਸਰਕਾਰੀ ਮਸ਼ੀਨਾਂ। ਮਸ਼ੀਨ ਦੇ ਵਿੱਚ ਜਦੋਂ ਝੋਨੇ ਨੂੰ ਉੱਪਰ ਚੁੱਕ ਕੇ ਆਪਾਂ ਪੀਕ ਦੇ ਵਿੱਚ ਪਾਵਾਂਗੇ ਨਾ ਦੂਜਾ ਹਮਤਾਜ, ਉਦੋਂ ਇਹ ਫਰਕ ਸਾਹਮਣੇ ਆਊਗਾ। ਤੁਸੀਂ ਦੇਖ ਲਓ ਕਿਤੇ ਵੀ ਇੱਥੇ ਜਦੋਂ ਇੰਸਪੈਕਟਰ ਮੋਇਸਚਰ ਕੱਢਦਾ ਹੋਊਗਾ, ਉਹਦੀ ਮਸ਼ੀਨ ਆਪਾਂ ਫੜਾਂਗੇ, ਉਹ ਝੋਨੇ ਨੂੰ ਜਦੋਂ ਉੱਪਰ ਚੱਕ ਕੇ ਮਤਲਬ ਪਾਵਾਂਗੇ ਉਹਦਾ ਮੋਇਸਚਰ ਆਟੋਮੈਟਿਕ ਹੀ ਵੱਧ ਜਾਣਾ, ਕਿਉਂਕਿ ਹਵਾ ਦੀ ਨਮੀ ਉਹਦੇ ਨਾਲ ਜਾ ਵੜਨੀ ਆ। ਜਦੋਂ ਉਹਦੇ ਇੱਕ ਉੱਪਰ ਪੀਕ ਬਣੀ ਹੁੰਦੀ ਆ, ਉਹ ਪੀਕ ਨੂੰ ਆਪਾਂ ਝੋਨੇ ਨਾਲ ਭਰ ਕੇ ਇੱਕ ਚੁਟਕੀ ਨਾਲ ਛੱਡਾਂਗੇ, ਮਤਲਬ ਬਿਨਾਂ ਹਵਾ ਤੋਂ, ਉਹਦਾ ਮੋਇਸਚਰ ਸਹੀ ਆਉਣਾ। ਜਿਹਦੇ ਕਰਕੇ ਸਾਡੇ ਕਿਸਾਨਾਂ ਨੂੰ ਜਿਹੜੀ ਜਾਣਕਾਰੀ ਨਹੀਂ, ਸਾਡੇ ਕਿਸਾਨ ਵਿਚਾਰਾ ਫਸਲ ਪਾਲ ਲੈਂਦਾ, ਪੈਦਾ ਕਰਨਾ, ਪੈਦਾ ਤੇ ਸੋਨਾ ਸੋਨਾ ਵੀ ਕਰ ਲੈਂਦਾ, ਜਿਹੜੀ ਚੀਜ਼ ਮਰਜ਼ੀ ਪੈਦਾ ਕਰਵਾ ਲਓ ਕਿਸਾਨ ਕਰ ਲੈਂਦਾ, ਪਰ ਜਦੋਂ ਵਿਕਰੀ ਦੀ ਗੱਲ ਆਉਂਦੀ ਆ ਤਾਂ ਸਾਡਾ ਉਹ ਕਿਸਾਨ ਖੇਤੀ ਦੇ ਰੁਝਾਨ 'ਤੇ ਇੰਨਾ ਰੁੱਝ ਜਾਂਦਾ ਕਿ ਉਹਨੂੰ ਆਪਦੀ ਫਸਲ ਦੀ ਵਿਕਰੀ ਦਾ ਜਾਂ ਉਹਨਾਂ ਸਾਧਨਾਂ ਬਾਰੇ ਜਾਣਕਾਰੀ ਨਹੀਂ ਹੁੰਦੀ, ਜਿਨ੍ਹਾਂ ਕਰਕੇ ਕਿਸਾਨ ਦੀ ਲੁੱਟ ਲਗਾਤਾਰ ਵੱਧਦੀ ਜਾਂਦੀ ਹੈ।
ਹੂੰ ਕੀ ਇਹ ਤੋਂ ਪਹਿਲਾਂ ਕੀ ਲੱਗਦਾ ਤੁਹਾਨੂੰ ਵੀ ਸਰਕਾਰ ਨੂੰ ਜਾਣਕਾਰੀ ਹੈ ਨਹੀਂ ਸੀ ਕਿ ਜਾਂ ਇੱਥੇ ਆਪਾਂ ਮਾਰਕੀਟ ਕਮੇਟੀ ਖੜੇ ਆ, ਇੱਥੇ ਆਗੂ ਨੇ ਸਰਕਾਰ ਦੇ, ਉਹਨਾਂ ਨੂੰ ਕੋਈ ਹੈ ਨਹੀਂ ਸੀ ਜਾਣਕਾਰੀ ਇਹਦੇ ਬਾਰੇ ਕਿ ਕੀ ਚੱਲ ਰਿਹਾ?
ਦੇਖੋ, ਸਰਕਾਰ ਨੂੰ ਤਾਂ ਸਾਰਾ ਹੀ ਪਤਾ ਇੱਥੇ ਜੈਤੋ ਦੀਆਂ, ਤੁਸੀਂ ਤੁਹਾਡੇ ਚੈਨਲ ਤੇ ਵੀਹ ਵਾਰੀ ਖਬਰਾਂ ਚੱਲ ਰਹੀਆਂ ਕਿ ਇੱਥੋਂ ਦੇ ਚੇਅਰਮੈਨ ਸਾਹਿਬ ਨੇ ਜੀ ਉਹ ਫਲਾਨੇ ਝੁੱਗੀਆਂ ਵਾਲੇ ਵਿਚਾਰੇ ਜਿਹੜੇ ਇੱਥੋਂ ਝੋਨਾ ਖਰੀਦਦੇ ਆ, ਉਹਨਾਂ ਤੋਂ ਇਹਨਾਂ ਦੇ ਨੰਬਰਦਾਰ ਨੇ ਵੀਹ ਹਜ਼ਾਰ ਲੈ ਲਿਆ, ਉਹਨਾਂ ਦੇ ਫਲਾਨੇ ਅਧਿਕਾਰੀ ਨੇ ਕਿ ਇੱਕ ਆਮ ਆਦਮੀ ਪਾਰਟੀ ਝਾੜੂ ਦਾ ਵਰਕਰ ਆ ਜੀ, ਉਹਨੇ ਪੰਜਾਹ ਹਜ਼ਾਰ ਰੁਪਈਆ ਲੈ ਲਿਆ, ਪਰਚੀਆਂ ਕੱਟਤੀਆਂ ਵਿਚਾਰੇ ਗਰੀਬਾਂ ਦੀਆਂ। ਇਹਨਾਂ ਸਰਕਾਰਾਂ ਤੋਂ ਅਸੀਂ ਕੀ ਉਮੀਦ ਕਰ ਸਕਦੇ ਹਾਂ? ਤਾਂ ਹੀ ਤਾਂ ਆਪਣਾ ਹਮੇਸ਼ਾ ਨਾਅਰਾ ਹੁੰਦਾ ਕਿ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਜੇ ਬਚਣਾ ਤਾਂ ਡੰਡੇ ਵਿੱਚ ਝੰਡਾ ਪਾ ਕੇ ਆਪਣੀ ਇੱਕ ਯੂਨਿਟ ਬਣਾ ਕੇ ਇਹਨਾਂ ਲੋਕਾਂ ਨਾਲ ਅਸੀਂ ਲੜ ਸਕਦੇ ਹਾਂ। ਸਰਕਾਰ ਇੱਥੇ ਕੋਈ ਨਹੀਂ ਚੰਗੀ। ਇੱਥੇ ਅਕਾਲੀ ਆਏ, ਕਾਂਗਰਸੀ ਆਏ, ਆ ਝਾੜੂ ਵਾਲੇ ਆ ਗਏ, ਰਹਿਣਾ ਇਹਨਾਂ ਨੇ ਵੀ ਨਹੀਂ। ਇੱਥੇ ਕੋਈ ਹੋਰ ਦੂਜਾ ਤੀਜਾ ਕੋਈ ਬੀਜੇਪੀ ਆ ਜਾਊਗੀ। ਹਰ ਇੱਕ ਪਾਰਟੀ ਨੇ ਆਪਣਾ ਏਜੰਡੇ ਸਰਕਾਰਾਂ ਕਿਸਾਨਾਂ ਮਜ਼ਦੂਰਾਂ ਦੇ ਪੱਖ ਦੇ ਵਿੱਚ ਲੈ ਕੇ ਆਉਣੇ ਆ, ਉਲਟਾ ਉਹਨਾਂ ਨੂੰ ਲਾਗੂ ਨਹੀਂ ਕਰਨਾ। ਜਦੋਂ ਸੱਤਾ ਦੇ ਵਿੱਚ ਆ ਗਏ ਤਾਂ ਲੁੱਟ ਕਿਸਾਨਾਂ ਤੇ ਮਜ਼ਦੂਰਾਂ ਦੀ ਹੁੰਦੀ ਆ, ਤੇ ਹੁੰਦੀ ਆਈ ਆ ਤੇ ਹੁੰਦੀ ਹੋਣੀ ਆ।
ਜੀ। ਬਹੁਤ ਧੰਨਵਾਦ ਬਾਈ ਜੀ।
ਪੰਦਰਾਂ ਪੰਦਰਾਂ ਸੌ ਰੁਪਏ ਦਾ ਯਾਰ ਲੇਬਰ ਵਾਲਿਆਂ ਤੋਂ ਲਿਆ ਇਹਨਾਂ ਨੇ।
ਹਾਂਜੀ,
ਪੰਦਰਾਂ ਪੰਦਰਾਂ ਸੌ ਰੁਪਇਆ ਜਿਹੜੇ ਲੇਬਰ ਵਾਲੇ ਟੁੱਟ ਇਕੱਠੀ ਕਰਦੇ ਆ, ਮਜ਼ਦੂਰ ਬੰਦੇ ਆ, ਸਾਥੋਂ ਲੈਂਦੇ ਆ। ਆਹ ਖਾਲੀ ਜਗ੍ਹਾ ਪਈ ਆ, ਤੁਸੀਂ ਜਾ ਕੇ ਦੇਖੋ ਜੀ। ਪੰਦਰਾਂ ਪੰਦਰਾਂ ਸੌ ਰੁਪਇਆ ਇੱਕ ਝੁੱਗੀ ਦਾ ਇਹ ਇਹ ਬੰਦਿਆਂ ਨੇ ਲਿਆ ਹੈਗਾ। ਇੱਥੇ ਤੱਕ ਤਾਂ ਇਹਨਾਂ ਦੀ ਲੁੱਟ ਕਰੀ ਵੀ ਹੈ ਜੀ। ਕੀ ਇਹਨਾਂ ਸਰਕਾਰਾਂ ਤੋਂ ਸਾਨੂੰ ਝਾਕ ਹੈ ਜੀ? ਸ਼ੁਕਰੀਆ ਜੀ।
ਮਤਲਬ ਇੱਕ ਤਾਂ ਤੁਸੀਂ ਫਸਲ ਲੈ ਕੇ ਆਉਣੇ ਹੋ ਆਪਦੀ, ਉਹਦੇ ਵਿੱਚੋਂ ਵੀ ਤੁਹਾਡੀ ਲੁੱਟ ਕਰਦੇ ਆ।
ਨਹੀਂ ਨਹੀਂ ਜੀ, ਉਹਦੇ 'ਚ ਤਾਂ ਜਿਹੜੀ ਇਹ ਕੰਡਿਆਂ ਰਾਹੀਂ ਬਾਈ ਜੀਆਂ ਨੇ ਬੋਲ ਕੇ ਦੱਸ ਹੀ ਦਿੱਤਾ।
ਉਹ ਤਾਂ ਕਰਦੇ ਹੀ ਆ, ਉਹ ਮੈਂ ਸਮਝ ਗਿਆ ਤੁਹਾਡੀ ਗੱਲ ਕੰਡਿਆਂ ਵਾਲੀ ਦਾ।
ਮਤਲਬ ਜਿਹੜਾ ਅਸੀਂ ਝਾਰ ਵੇਚਦੇ ਆਂ, ਟੁੱਟ ਹੁੰਦੀ ਹੈ ਝੋਨੇ ਦੀ, ਉਹ ਉਦੋਂ ਜਿਹੜੀ ਗਰੀਬ ਤਬਕਾ ਲੇਬਰ ਹੈ ਉਹ ਸਾਥੋਂ ਲੈ ਜਾਂਦੇ ਆ।
ਜੀ। ਬਿਲਕੁਲ,
ਉਹਨਾਂ ਨੇ ਲਿਜਾ ਕੇ ਕਿਤੇ ਰੱਖ ਕੇ ਤੁਹਾਨੂੰ ਸਾਫ਼ ਕਰਨਾ ਹੀ ਹੈ ਨਾ। ਉਹ ਜਗ੍ਹਾ ਖਾਲੀ ਪਈ ਹੈ ਜੀ।
ਹਾਂ,
ਉਹ ਖਾਲੀ ਜਗ੍ਹਾ ਦਾ ਵੀ ਪੰਦਰਾਂ ਪੰਦਰਾਂ ਸੌ ਰੁਪਇਆ ਇੱਕ ਝੁੱਗੀ ਵਾਲੇ ਤੋਂ ਇਹਨਾਂ ਨੇ ਲਿਆ ਵਾ ਜੀ।
ਉਹਨਾਂ ਨੂੰ ਵੀ ਨਹੀਂ ਛੱਡਦੇ ਮਤਲਬ।
ਉਹਨਾਂ ਨੂੰ ਵੀ ਨਹੀਂ ਬਖਸ਼ਦੇ ਜੀ, ਸਾਨੂੰ ਤਾਂ ਬਖਸ਼ਣਾ ਕੀ ਹੈ ਇਹਨਾਂ ਨੇ। ਬਸ ਆਹੀ ਬੋਲਣਾ ਸੀਗਾ ਜੀ।
ਇੱਕ ਹਮਲਾ ਤੂੰ ਵੇਖ ਵੀ ਸਕਦਾ, ਇੱਥੇ ਲਿਖਿਆ ਨਾ, ਇੱਥੇ ਨਮੀ ਚੈੱਕ ਕੀਤੀ ਜਾਂਦੀ ਹੈ, ਉੱਥੇ ਉੱਥੇ ਕੋਈ ਮਸ਼ੀਨ ਨਹੀਂ।
ਜੀ ਬਾਈ। ਹਾਂ, ਮਸ਼ੀਨਾਂ ਹੈ ਨਹੀਂ ਉੱਥੇ। ਬਿਲਕੁਲ, ਉਹ ਵੀ ਦਿਖਾਉਣੇ ਆ।
ਹਾਂ, ਤੁਸੀਂ ਦਿਖਾਓ ਮਾੜਾ ਜਿਹਾ।
ਬਿਲਕੁਲ ਬਿਲਕੁਲ ਜੀ।
ਠੀਕ ਹੈ।